ਤਾਂ ਡੇਰਾ ਮੁਖੀ ਰਾਮ ਰਹੀਮ ਦੀ ਗੱਲ ਕਰਾਂਗੇ। ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ। ਦਰਅਸਲ ਰਣਜੀਤ ਸਿੰਘ ਕਤਲकांਡ ਦੇ ਵਿੱਚ ਹਾਈ ਕੋਰਟ ਨੇ ਰਾਮ ਰਹੀਮ ਨੂੰ ਬਰੀ ਕਰ ਦਿੱਤਾ ਹੈ। ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਐਸਜੀਪੀਸੀ ਨੇ ਇਤਰਾਜ਼ ਜ਼ਾਹਿਰ ਕੀਤਾ ਹੈ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਗਹਿਰਾ ਦੁੱਖ ਜ਼ਾਹਿਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਡੇਰਾ ਮੁਖੀ ਨੂੰ ਮਿਲੀ ਰਾਹਤ ਮਾਮਲੇ ਦੇ ਵਿੱਚ ਸਿੱਖ ਮਨਾਂ ਤੇ ਡੂੰਘਾ ਅਸਰ ਪਾਉਣ ਵਾਲੀ ਹੈ।
ਰਾਮ ਰਹੀਮ ਦੇ ਨਾਮ ਦੇ ਚਰਚੇ ਅਕਸਰ ਸਰਕਾਰ ਵੱਲੋਂ ਕਦੇ ਪਰੋਲ ਤੇ ਕਦੇ ਛੁੱਟੀ ਦੇਣ ਦੇ ਨਾਲ ਚੱਲਦੇ ਰਹਿੰਦੇ ਆ। ਇੱਕ ਨਵੀਂ ਖਬਰ ਆਈ ਹੈ ਜਿਹੜੀ ਕਿ ਹਾਈ ਕੋਰਟ ਦੇ ਵਿੱਚ ਮੈਨੇਜਰ ਰਣਜੀਤ ਸਿੰਘ ਦੇ ਕਤਲ ਦੇ ਮਾਮਲੇ 'ਚ ਪੰਜ ਲੋਕ ਜਿਹੜੇ ਆ ਉਹਨਾਂ ਨੂੰ ਹਾਈ ਕੋਰਟ ਨੇ ਦੋਸ਼ ਮੁਕਤ ਕਰ ਦਿੱਤਾ, ਜਿਹੜੀ ਖਬਰ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦਿਲ ਨੂੰ ਇੱਕ ਦੁੱਖ ਪਹੁੰਚਿਆ। ਤੇ ਅਸੀਂ ਇਹ ਸਮਝਦੇ ਹਾਂ ਕਿ ਇਹ ਜਦੋਂ ਤਿੰਨ ਦਿਨ ਵੋਟਾਂ ਵਿੱਚ ਰਹਿ ਗਏ ਨੇ, ਪੰਜਾਬ ਦੇ ਅੰਦਰ ਚੋਣਾਂ ਹੋਣ ਜਾ ਰਹੀਆਂ ਨੇ, ਤੇ ਇਸ ਸਮੇਂ ਤੇ ਇਹੋ ਜਿਹੜਾ ਫੈਸਲਾ ਵਾ ਇਹ ਆਪਣੇ ਆਪ ਦੇ ਵਿੱਚ ਕਿਸੇ ਨਾ ਕਿਸੇ ਪ੍ਰਭਾਵ 'ਚ ਹੁੰਦਾ ਦਿਖਾਈ ਦੇ ਰਿਹਾ। ਅਸੀਂ ਇਹ ਚਾਹਾਂਗੇ ਕਿ ਜਿੱਥੇ ਕੋਰਟਾਂ ਜਿਹੜੀਆਂ ਵਾ ਐਸੇ ਆਦਮੀ ਵਾਸਤੇ ਜਿਹੜਾ ਕਿ ਬਲਾਤਕਾਰ ਦਾ ਦੋਸ਼ੀ ਹੋਵੇ, ਸਜ਼ਾ ਭੁਗਤ ਰਿਹਾ ਹੋਵੇ, ਕਤਲ ਦੇ ਮਾਮਲੇ ਸਜ਼ਾ ਭੁਗਤ ਰਿਹਾ ਹੋਵੇ, ਉਸ ਨੂੰ ਇਸ ਸਮੇਂ ਤੇ ਜਿਹੜੀ ਰਾਹਤ ਦਿੱਤੀ ਜਾਣੀ, ਇਹ ਇੱਕ ਬੜੀ ਜਿਹੜੀ ਹੈ ਮੰਦਭਾਗੀ ਖਬਰ ਹੈ।